ਅੱਜ
ਹਾਂਜੀ ਹਾਂਜੀ ਜਲਦੀ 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 ਜਲਦੀ।
ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਫਦ,
ਹਿਲਾਓ ਨਾ ਯਾਰ ਟੇਬਲ।
ਜਿਹਦੇ ਵਿੱਚ ਪਾਰਟੀ ਦੇ ਬਹੁਤ ਸਾਰੇ ਸੀਨੀਅਰ ਲੀਡਰ ਸਾਹਿਬਾਨ, ਸਰਦਾਰ ਗੁਲਜ਼ਾਰ ਸਿੰਘ ਜੀ ਰਾਣੀਕੇ ਸਾਹਿਬ, ਸਰਦਾਰ ਹੀਰਾ ਸਿੰਘ ਜੀ ਗਾਬੜੀਆ ਸਾਹਿਬ, ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ, ਉਹ ਮਿਲ ਕੇ ਪਿੱਛੇ ਆ ਰਹੇ ਆ, ਸਰਦਾਰ ਅਰਸ਼ਦੀਪ ਸਿੰਘ ਜੀ ਕਲੇਰ ਸਾਹਿਬ, ਸਰਦਾਰ ਸੁਰਜੀਤ ਸਿੰਘ ਜੀ ਤੁਗਲਵਾਲਾ ਸਾਹਿਬ ਮੈਂਬਰ ਐਗਜ਼ੈਕਟਿਵ ਦੇ, ਮੇਰੇ ਸਤਿਕਾਰਯੋਗ ਵੱਡੇ ਵੀਰ ਭਾਈ ਰਾਮ ਸਿੰਘ ਜੀ, ਸਾਡੇ sgpc ਦੇ ਮੁੱਖ ਸਕੱਤਰ ਸਰਦਾਰ ਕੁਲਵੰਤ ਸਿੰਘ ਜੀ ਮੰਨਣ ਸਾਹਿਬ, ਅਸੀਂ ਸਾਰੇ ਹੀ ਸਿੰਘ ਸਾਹਿਬ ਨੂੰ ਉਹਨਾਂ ਕੋਲੇ ਸਮਾਂ ਅਸੀਂ ਚਾਰ ਦਿਨ ਪਹਿਲਾਂ ਮੰਗਿਆ ਸੀ।
ਇੱਕ ਇੱਕ ਆ ਰਿਹਾ, ਇੱਕ ਆ ਰਿਹਾ।
ਪਹਿਲਾਂ ਤਾਂ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਖੁੱਲ੍ਹਾ ਸਮਾਂ ਤੇ ਬੜੇ ਵਿਸਤਾਰ ਦੇ ਵਿੱਚ ਜਿਹੜੀ ਸਾਡੀ ਬੇਨਤੀ ਜੋਦੜੀ ਹੈ ਉਹਨੂੰ ਸੁਣਿਆ। ਮੈਂ ਫਿਰ ਉਸ ਗੱਲ ਨੂੰ ਅੱਗੇ ਵੀ ਕਈ ਵਾਰੀ ਕਿਹਾ, ਅੱਜ ਫਿਰ ਦੁਹਰਾਉਣਾ ਚਾਹੁੰਦਾ ਕਿ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਰਿਹਾ ਤੇ ਹਮੇਸ਼ਾ ਹੀ ਅਸੀਂ ਕੋਈ ਵੀ ਹੁਕਮ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁੰਦਾ ਹਮੇਸ਼ਾ ਹੀ ਅਸੀਂ ਸਵੀਕਾਰ ਕੀਤਾ। ਹੁਣ ਵੀ ਜਿਹੜੇ ਪਿੱਛੇ ਫੈਸਲੇ ਹੋਏ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਲੈ ਕੇ ਸਾਰੀ ਲੀਡਰਸ਼ਿਪ ਨੇ ਸੀਸ ਨਿਵਾ ਕੇ ਜੋ ਧਾਰਮਿਕ ਸੇਵਾਵਾਂ ਲੱਗੀਆਂ ਸੀ ਉਹ ਪੂਰਨ ਕੀਤੀਆਂ, ਕੜਾਹ ਪ੍ਰਸ਼ਾਦ ਦੀ ਦੇਗ ਕਰਾਈ ਆ, ਜਿਹੜੇ ਪੈਸੇ ਜਮ੍ਹਾਂ ਕਰਾਉਣ ਦਾ ਹੁਕਮ ਹੋਇਆ ਸੀ ਇਸ਼ਤਿਹਾਰਾਂ ਦੇ ਉਹ ਵੀ ਜਮ੍ਹਾਂ ਕਰਾਏ ਆ ਤੇ ਆਪਣਾ ਸਰਟੀਫਿਕੇਟ ਹਾਸਲ ਕੀਤਾ। ਹਾਲਾਂਕਿ ਬੜੇ ਵੱਡੇ ਵਿੱਚ ਹਮਲੇ ਵੀ ਹੋਏ, ਪਰ ਗੁਰੂ ਮਹਾਰਾਜ ਦਾ ਅਸੀਂ ਸ਼ੁਕਰਾਨਾ ਕਰਦੇ ਹਾਂ ਕਿ ਸਾਰੀ ਸੇਵਾ ਬੜੀ ਅੱਛੀ ਤਰ੍ਹਾਂ ਨਿਭੀ। ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਆਪਣਾ ਅਸਤੀਫਾ ਜਿਹੜਾ ਉਹ ਇੱਥੇ ਪੇਸ਼ ਹੋਣ ਤੋਂ ਪਹਿਲੇ ਦੇ ਦਿੱਤਾ ਸੀ। ਇਸ ਕਰਕੇ ਉਹਨਾਂ ਨੇ ਵਾਰ-ਵਾਰ ਵਰਕਿੰਗ ਕਮੇਟੀ ਨੂੰ ਇਹ ਗੱਲ ਵੀ ਬੜਾ ਜ਼ੋਰ ਦੇ ਕੇ ਕਹੀ ਸੀ ਕਿ ਅਸਤੀਫਾ ਮੇਰਾ ਪ੍ਰਵਾਨ ਕਰੋ, ਕਿਉਂਕਿ ਜਦੋਂ ਮੈਂ ਦਿੱਤਾ ਤੇ ਕੋਈ ਡਰਾਮਾ ਕਰਨ ਵਾਸਤੇ ਨਹੀਂ ਦਿੱਤਾ, ਇਸ ਕਰਕੇ ਪ੍ਰਵਾਨ ਕਰੋ। ਪਰ ਸਾਡੀ ਵਰਕਿੰਗ ਕਮੇਟੀ ਦੀ ਮਜਬੂਰੀ ਸੀ ਕਿ ਅਸੀਂ ਨਾਲ ਇੱਕ ਅੱਧਾ ਜਿਹੜਾ ਟੈਕਨੀਕਲ ਪੁਆਇੰਟ ਸੀ, ਜਿਹੜਾ ਮੈਂ ਪਿੱਛੇ ਵੀ ਆ ਕੇ ਉਹਦਾ ਲੀਗਲ ਓਪੀਨੀਅਨ ਅਸੀਂ ਸਤਿਕਾਰਯੋਗ ਸਿੰਘ ਸਾਹਿਬਾਨ ਨੂੰ ਜਿਹੜਾ ਉਹ ਪੇਸ਼ ਕੀਤਾ ਸੀ, ਜਿਹਦੇ 'ਚ ਸਾਰੇ ਸੰਵਿਧਾਨ ਦੀਆਂ ਜੋ ਸੋਧਾਂ ਹੋਈਆਂ, ਨਵੇਂ ਜਿਹੜੇ ਕਾਨੂੰਨ ਬਣੇ ਉਹਨਾਂ ਦਾ ਸਾਰਾ ਜ਼ਿਕਰ, ਜਿਹੜੀਆਂ ਸੁਪਰੀਮ ਕੋਰਟ ਦੀਆਂ ਨੌ ਨੌ ਜੱਜਾਂ ਦੇ ਕਨਸਟੀਟਿਊਸ਼ਨਲ ਬੈਂਚ ਦੇ ਫੈਸਲੇ ਔਰ ਇਲੈਕਸ਼ਨ ਕਮਿਸ਼ਨ ਦੀਆਂ ਸਾਰੀਆਂ ਗਾਈਡਲਾਈਨਸ, ਉਹ ਬੜੇ ਵਿਸਤਾਰ ਦੇ ਨਾਲ ਅਸੀਂ ਲੰਬਾ ਸਮਾਂ ਲਾ ਕੇ ਸਿੰਘ ਸਾਹਿਬ ਨੂੰ ਜਿਹੜਾ ਉਹ ਕੀਤਾ ਸੀ। ਪਰ ਦੁੱਖ ਇਸ ਗੱਲ ਦਾ ਹੁੰਦਾ ਕਿ ਕੁਝ ਸੱਜਣ ਜਿਹੜੇ ਆ ਸਾਡੇ ਵਿਰੋਧੀ ਜਾਂ ਵਿਰੋਧੀ ਸ਼ਕਤੀਆਂ ਦੇ ਕਹਿਣ ਦੇ ਉੱਤੇ ਜਿਹੜੇ ਕੰਮ ਕਰਦੇ ਆ, ਉਹ ਕਈ ਤਰ੍ਹਾਂ ਦੇ ਉੱਤੇ ਭੁਲੇਖੇ ਜਿਹੜੇ ਆ ਉਹ ਸੰਗਤ ਦੇ ਵਿੱਚ ਹਮੇਸ਼ਾ ਪਾਉਣ ਦੀ ਕੋਸ਼ਿਸ਼ ਕਰਦੇ ਵੀ ਕਦੀ ਅਕਾਲੀ ਦਲ ਭੱਜ ਗਿਆ ਜੀ, ਕਦੀ ਦੱਸੋ ਗੁਰੂ ਦੇ ਦਰ ਤੋਂ ਭੱਜ ਕੇ ਕਿੱਥੇ ਜਾਵਾਂਗੇ? ਕਦੀ ਸੁਪਨਾ ਵੀ ਨਹੀਂ ਲੈ ਸਕਦੇ ਕਿ ਕਦੀ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਕੋਈ ਸਧਾਰਨ ਵਰਕਰ ਵੀ ਅੱਜ ਦੇ ਨਾਂ ਨਾਲ ਅਕਾਲੀ ਲੱਗਦਾ, ਉਹ ਕਦੀ ਗੁਰੂ ਦੇ ਦਰ ਤੋਂ ਕਿਤੇ ਮੁਨਕਰ ਹੋ ਸਕਦਾ ਜਾਂ ਭੱਜ ਸਕਦਾ। ਪਰ ਵਾਰ-ਵਾਰ ਇਹੋ ਜਿਹੀਆਂ ਜਾਣਦੇ ਹੋਏ ਚੰਗੀ ਤਰ੍ਹਾਂ, ਅੱਜ ਮੈਂ ਤੁਹਾਡੇ ਸਾਹਮਣੇ ਉਹਨਾਂ ਵੀਰਾਂ ਨੂੰ ਬੇਨਤੀ ਵੀ ਕਰਨੀ ਹੈ। ਪਹਿਲਾਂ ਤੇ ਮੈਂ ਕਦੀ ਨਹੀਂ ਕਿਸੇ ਨੂੰ ਕੁਝ ਕਿਹਾ, ਹੁਣ ਵੀ ਸਤਿਕਾਰਯੋਗ ਨੇ ਮੇਰੇ, ਕੋਈ ਇਹ ਨਹੀਂ ਕਿ ਜਿਹੜੀਆਂ ਸਲਾਹਾਂ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਦਿੰਦੇ ਹੋ ਵੀ ਕੁਛ ਨਹੀਂ ਹੁੰਦਾ ਜੀ, ਇਲੈਕਸ਼ਨ ਕਮਿਸ਼ਨ ਐਦਾਂ ਨਹੀਂ ਕਰ ਸਕਦਾ ਜੀ, ਕਿਤੇ ਨਹੀਂ ਮਾਨਤਾ ਰੱਦ ਹੁੰਦੀ ਜੀ, ਤੇ ਅਸੀਂ ਆਪਣਾ ਪੱਖ ਪੇਸ਼ ਕਰ ਰਹੇ ਹਾਂ, ਸਿੰਘ ਸਾਹਿਬ ਅੱਗੇ ਕਰ ਰਹੇ ਹਾਂ, ਉਹਨਾਂ ਨੂੰ ਸੁਣਨ ਦਾ ਸਮਾਂ ਦਿਓ। ਤੁਸੀਂ ਵਿੱਚ ਅਖਬਾਰਾਂ ਦੇ ਵਿੱਚ ਬਿਆਨਬਾਜ਼ੀ ਜਾ ਕੇ ਰੋਜ਼ ਇਸ਼ੂ ਕਾਹਦੇ ਖੜੇ ਕਰਦੇ ਹੋ? ਅੱਜ ਮੈਂ ਉਹਨਾਂ ਸਾਰਿਆਂ ਨੂੰ ਤੁਹਾਡੇ ਰਾਹੀਂ ਪੁੱਛਣਾ ਵੀ ਚਾਹੁੰਦਾ, ਉਹਨਾਂ ਨੂੰ ਚੁਣੌਤੀ ਵੀ ਦਿੰਦਾ। ਆਹ ਹੁਣ ਨਵੀਆਂ ਨਵੀਆਂ ਪਾਰਟੀਆਂ ਬਣਨ ਦੀ ਗੱਲ ਹੋ ਰਹੀ ਹੈ ਨਾ, ਵੀ ਇੱਕ ਪਾਰਟੀ ਕਹਿੰਦੇ ਮਾਘੀ ਦੇ ਉੱਤੇ ਰਜਿਸਟਰ ਹੋਣੀ ਹੈ। ਸਾਡੀਆਂ ਸ਼ੁਭ ਕਾਮਨਾਵਾਂ, ਸਾਡੀ ਕਿਸੇ ਨਾਲ ਈਰਖਾ ਨਹੀਂ, ਕੋਈ ਪਾਰਟੀ ਬਣਾਵੇ, ਡੈਮੋਕ੍ਰੈਟਿਕ ਕੰਟਰੀ ਹੈ, ਸਾਰਿਆਂ ਦਾ ਹੱਕ ਆ, ਅਸੀਂ ਕਿਸੇ ਦੇ ਖਿਲਾਫ ਨਹੀਂ। ਇੱਕ ਹੋਰ ਵੀ ਆਇਆ ਸੀ ਵੀ ਉਹਨਾਂ ਨੇ ਵੀ ਇਹ ਪਾਰਟੀ ਬਣਾਉਣੀ ਹੈ, ਉਹ ਵੀ ਬਣਾ ਲਓ। ਪਰ ਪਾਰਟੀ ਬਣਾਉਣ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਕਿ ਇਲੈਕਸ਼ਨ ਕਮਿਸ਼ਨ ਦੀ ਸਾਈਟ ਹੈ, ਉਹਦੇ ਤੇ ਨਵੀਂ ਪਾਰਟੀ ਰਜਿਸਟਰ ਜਿਹੜੀ ਕਰਾਉਣੀ ਹੈ ਉਹਦਾ ਆਹ ਸਾਰਾ ਪਰਫਾਰਮਾ ਜਿਹੜਾ ਇਹ ਨਵੀਂ ਪਾਰਟੀ ਜਿਹੜੀ ਰਜਿਸਟਰ ਕਰਾਉਣੀ ਹੋਵੇ ਇਹ ਉਹਨੂੰ ਭਰਨਾ ਪੈਂਦਾ। ਕਿਰਪਾ ਕਰਕੇ ਮੈਂ ਸਾਰਿਆਂ ਨੂੰ ਚੁਣੌਤੀ ਦਿੰਦਾ ਜਿਹੜੇ ਅਕਾਲੀ ਦਲ ਦੇ ਉੱਤੇ ਉਂਗਲਾਂ ਚੁੱਕਦੇ ਆ ਵੀ ਜਦੋਂ ਇਲੈਕਸ਼ਨ ਕਮਿਸ਼ਨ ਨੂੰ ਇਹ ਪਰਫਾਰਮਾ ਨਵੀਂ ਪਾਰਟੀ ਵਾਸਤੇ ਭਰ ਕੇ ਦਿਓਗੇ ਨਾ, ਉਦੋਂ ਪਹਿਲਾਂ ਸੰਗਤ ਨੂੰ ਜਨਤਕ ਜ਼ਰੂਰ ਕਰਿਓ ਤੇ ਫਿਰ ਸੰਗਤ ਨੂੰ ਦੱਸਿਆ ਜੇ ਵੀ ਤੁਸੀਂ ਕਿਹੜੀਆਂ ਸ਼ਰਤਾਂ ਜਿਹੜੀਆਂ ਨੇ ਉਹ ਜਿਹੜੀਆਂ ਨੇ ਉਹ ਮੰਨੀਆਂ ਨੇ ਇਲੈਕਸ਼ਨ ਕਮਿਸ਼ਨ ਦੀਆਂ, ਮਜਬੂਰੀ ਕਰਕੇ ਮੰਨੀਆਂ ਕਿ ਕਿਉਂ ਮੰਨੀਆਂ, ਉਹਦਾ ਫਿਰ ਜ਼ਿਕਰ ਜਿਹੜਾ ਉਹਨਾਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਪਬਲਿਕ 'ਚ ਕਰਿਓ।
ਜੇ ਤੁਸੀਂ ਆਪਣੇ ਡਾਕੂਮੈਂਟ ਜਨਤਕ ਨਹੀਂ ਨਾ ਕਰੋਗੇ, ਤੁਸੀਂ ਅਕਾਲੀ ਦਲ ਤੇ ਤਾਂ ਬੜਾ ਪ੍ਰਚਾਰ ਕਰ ਲਿਆ ਵੀ ਭੱਜ ਗਿਆ ਜੀ, ਇਹ ਹੋ ਗਿਆ ਜੀ, ਫਿਰ ਅਸੀਂ ਆਰਟੀਆਈ ਦੇ ਵਿੱਚ ਕਾਪੀਆਂ ਲੈ ਕੇ ਤੁਹਾਡੀਆਂ ਤੇ ਫਿਰ ਸੰਗਤ ਦੇ ਵਿੱਚ ਜਾ ਕੇ ਅਸੀਂ ਕਰਾਂਗੇ ਕਿ ਜਿਹੜੇ ਐਫੀਡੈਵਿਟ ਸਰਦਾਰ ਸੁਰਜੀਤ ਸਿੰਘ ਬਰਨਾਲਾ ਸਾਹਿਬ ਨੇ ਉੱਨੀ ਸੌ ਉਨਾਨਵੇਂ ਦੇ ਵਿੱਚ ਦਰਜ ਕੀਤੇ ਸੀ, ਇਹਨਾਂ ਹਦਾਇਤਾਂ ਕਰਕੇ ਕੀਤੇ ਸੀ। ਮਨਜੀਤ ਸਿੰਘ ਖਹਿਰਾ ਐਡਵੋਕੇਟ ਸਾਹਿਬ ਉਦੋਂ ਜਨਰਲ ਸਕੱਤਰ ਸੀਗੇ। ਉਹ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾਏ ਆ, ਜਿਹੜਾ ਕੋਈ ਵੇਖਣਾ ਚਾਹਵੇ ਮੈਂ ਆਪਣੀ ਜਿਹੜੀ ਰਿਕਾਰਡ ਨਾਲ ਹੀ ਹਾਲੇ ਲੈ ਕੇ ਚੱਲਦਾ, ਜਿਹਨੂੰ ਹੁਣ ਵੀ ਦੇਖਣਾ ਚਾਹਵੇ ਮੈਂ ਇੱਕ ਇੱਕ ਡਾਕੂਮੈਂਟ ਦਿਖਾ ਦਿਆਂਗਾ। ਹੁਣ ਮੋਟੀਆਂ-ਮੋਟੀਆਂ ਇਹਦੇ ਚ ਗੱਲਾਂ ਨੇ, ਤੁਹਾਨੂੰ ਵੀ ਮੈਂ ਬੇਨਤੀ ਕਰਦਾ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੇ ਆ, ਜਿਹੜਾ ਮਰਜ਼ੀ ਅੱਜ ਕੱਢ ਕੇ ਵੇਖ ਲਿਆ। ਪਹਿਲਾ ਹਦਾਇਤ ਕੀ ਹੈ? ਨੇਮ ਆਫ the party, ਔਰ ਬ੍ਰੈਕਟ 'ਚ ਕੀ ਲਿਖਿਆ? Should not contain religion or caste. ਪਹਿਲਾ ਪਹਿਲਾ ਵਰਡ ਹੈ ਜਿਹੜਾ ਫਾਰਮ ਦਾ ਭਰਨਾ ਪੈਣਾ, ਜਿਹੜੇ ਸਾਰੇ ਸਾਨੂੰ ਕਹਿੰਦੇ ਆ ਨਾ ਕਿ ਇਦਾਂ ਕਰ ਲਓ, ਉਦਾਂ ਕਰ ਲਓ, ਪਹਿਲੀ ਕੰਡੀਸ਼ਨ ਹੈ। ਦੂਜਾ ਹੈ ਆਬਜੈਕਟਿਵਸ ਆਫ the party, ਇਹਦੇ ਚ ਕੀ ਲਿਖਿਆ, ਹਦਾਇਤ ਕੀ ਹੈ? Should be in consonance with the Constitution of India, ਕਿ ਭਾਰਤ ਦੇ ਸੰਵਿਧਾਨ ਦੇ ਮੁਤਾਬਕ ਹੋਣਾ ਚਾਹੀਦਾ, ਆਪਣੀ ਮਨਮਰਜ਼ੀ ਦਾ ਨਹੀਂ। ਇਹ ਦੂਜੀ ਕੰਡੀਸ਼ਨ ਹੈ। Membership of the party, member ਕੌਣ ਬਣ ਸਕਦੇ ਆ? Open to all adult Indian citizen. ਹੁਣ ਜਿਹੜਾ ਇਕੱਲੇ ਇੱਕ ਧਰਮ ਦੀ ਪਾਰਟੀ ਬਣਾਉਣੀ ਚਾਹੁੰਦਾ, ਉਹਨੂੰ ਮੁਬਾਰਕਬਾਦ, ਰਜਿਸਟਰ ਕਰਾਓ। ਅਸੀਂ ਚੁਣੌਤੀ ਦਿੰਦੇ ਹਾਂ, ਫਿਰ ਰਜਿਸਟਰ ਕਰਾਓ ਪੋਲੀਟੀਕਲ ਪਾਰਟੀ ਉਨੱਤੀ ਏ ਦੇ ਅੰਡਰ, ਤੇ ਫਿਰ ਸਾਨੂੰ ਆ ਕੇ ਤੁਸੀਂ ਝੂਠਾ ਕਰਿਓ। ਡਿਸੀਜਨ ਮੇਕਿੰਗ ਜਿਹੜੀ ਜਿਹੜੀ ਆਰਗੇਨਾਈਜੇਸ਼ਨ ਸਟਰਕਚਰ ਦੀ ਡਿਸੀਜਨ ਮੇਕਿੰਗ ਕੀ ਹੋਣੀ ਚਾਹੀਦੀ ਹੈ? Decision making power should reflect democratic spirit, ਲੋਕਤੰਤਰ ਉਹਦੇ ਵਿੱਚੋਂ ਜਿਹੜਾ ਨਜ਼ਰ ਆਉਣਾ ਚਾਹੀਦਾ। ਔਰ ਲਾਸਟ ਵਰਡ ਬੜਾ ਸਖਤ ਹੈ, ਨੋ ਵੀਟੋ ਪਾਵਰ। ਕੋਈ ਹਦਾਇਤ ਨਹੀਂ ਇਸ ਤਰ੍ਹਾਂ ਹੋ ਸਕਦੀ ਵੀ ਜਿਹੜੀ ਆਪੀ ਆਹ ਕਰਨਾ ਕਿ ਆਹ ਕਰਨਾ, ਕੋਈ ਲੀਡਰ ਨਹੀਂ ਇਸ ਤਰ੍ਹਾਂ ਕਹਿ ਸਕਦਾ। ਤੁਹਾਨੂੰ ਡੈਮੋਕ੍ਰੈਟਿਕ ਵੇ ਦੇ ਨਾਲ ਡਿਸੀਜਨ ਲੈਣੇ ਪੈਣਗੇ। ਇਹ ਸਾਰੀਆਂ ਪਾਰਟੀ ਦੀਆਂ ਸ਼ਰਤਾਂ ਨੇ। ਔਰ ਆਹ ਜਿਹੜੀ ਹੈਗੀ ਆ, ਇਹ ਐਫੀਡੈਵਿਟ ਫਾਈਲ ਕਰਨਾ ਪੈਣਾ। ਜਿਹਨੇ ਨਵੀਆਂ ਪਾਰਟੀਆਂ ਦਰਜ ਕਰਾ ਕੇ ਜਿਹੜੇ ਅਕਾਲੀ ਦਲ ਤੇ ਸਵਾਲ ਚੁੱਕਦੇ ਆ ਨਾ, ਇਹ ਮੈਂ ਪੜ੍ਹ ਦਿੰਦਾ। ਔਰ ਇਹਦੇ ਤੋਂ ਬਗੈਰ ਮੈਨੂੰ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ ਜੇ, ਜਿੱਥੇ ਖੜੇ ਖੜਾ ਖੜੇ ਹੋਵੋਗੇ, ਜੋ ਕਹਿਣਾ ਚਾਹੋਗੇ ਮੈਂ ਤੁਹਾਡੀ ਗੱਲ ਮੰਨਾਂਗਾ। ਇਹ ਤੋਂ ਬਗੈਰ ਪਾਰਟੀ ਦਾ ਨਾਮ ਲਿਖ ਕੇ ਲਿਖਣਾ ਪੈਣਾ, shall bear true faith and allegiance to the Constitution of India as by law established and to the principle of socialism, secularism and democracy, and would uphold the sovereignty, unity and integrity of India.
ਅੱਗੇ ਇੱਕ ਵਿੱਚ ਇਹ 'ਚ ਹੋਰ ਕੰਡੀਸ਼ਨ ਹੈ ਕਿ the there should be clear provision in the party constitution about the membership of the party. There should not be any discrimination in the matter of membership. ਇਹ ਸਾਰਾ ਜਿਹੜੀਆਂ ਸ਼ਰਤਾਂ ਨੇ ਨਾ, ਇੱਕ ਹੋਰ ਚੀਜ਼ ਬੜੀ ਇੰਟਰਸਟਿੰਗ ਹੈ, ਮੈਂ ਸਿੰਘ ਸਾਹਿਬ ਨਾਲ ਵੀ ਜ਼ਿਕਰ ਕਰਕੇ ਆਇਆ ਤੇ ਅਸੀਂ ਉਹਨਾਂ ਨੂੰ ਕਹਿ ਰਹੇ ਸੀ ਵੀ ਇਹਨਾਂ ਨੂੰ ਬੱਤੀ ਸਵਾਲਾਂ ਦਾ ਜਵਾਬ ਦੇਣਾ ਪੈਣਾ, ਬੱਤੀ ਸਵਾਲਾਂ ਦਾ ਇਲੈਕਸ਼ਨ ਕਮਿਸ਼ਨ ਦਾ, ਜਿਹਦਾ ਜਵਾਬ ਹਾਂ ਜਾਂ ਨਾ ਚ ਦੇਣਾ ਪੈਣਾ। ਬੱਤੀ ਸਵਾਲ ਨੇ ਆ, ਲਗਾਤਾਰ ਬੱਤੀ ਨੇ, ਇੱਕ ਤੋਂ ਲੈ ਕੇ ਬੱਤੀ ਤੱਕ। ਵੀ ਕਿਸੇ ਚੀਜ਼ ਨੂੰ ਤੁਸੀਂ ਅੱਗੇ ਹੁੰਦਾ ਸੀ ਨਾ ਵੀ ਗੋਲਮੋਲ ਕਰਕੇ ਲਿਖ ਦਿਓਗੇ, ਹੁਣ ਗੋਲਮੋਲ ਕਰਕੇ ਨਹੀਂ ਦੂਜਾ ਵੀ ਲਿਖ ਕੇ ਦੇ ਸਕਦੇ। ਹਰ ਸਵਾਲ ਦਾ ਜਵਾਬ ਇਹ ਬੱਤੀ ਨੇ ਇਹ ਜਿਹੜੇ, ਔਰ ਇਹਦੇ 'ਚ ਸਾਰੀਆਂ ਗੱਲਾਂ ਜਿਹੜੀਆਂ ਸੈਕੂਲਰਿਜ਼ਮ ਦੀਆਂ, ਸੋਸ਼ਲਿਜ਼ਮ ਦੀਆਂ, ਇਹ ਮੈਂ ਆਹ ਦੇਖੋ ਲਿਖਿਆ ਆ ਜੇ, declare democracy, socialism and secularism as the basic tenet. ਇਹ ਤੁਹਾਡੇ ਵਾਸਤੇ ਮੈਂ ਕਰ ਰਿਹਾ। ਤੇ ਅੱਗੇ ਲਿਖਣਾ ਪੈਣਾ ਯੈਸ ਕਿ ਨੋ, ਤੇ ਇੱਥੇ ਯੈਸ ਭਰਨਾ ਪੈਣਾ। ਇਹਨਾਂ ਨੂੰ ਕਹੋ ਕਿ ਨੋ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ, ਜੋ ਕਹੋਗੇ ਮੈਂ ਤੁਹਾਡੀ ਗੱਲ ਮੰਨ। ਜਿਹੜੇ ਸਾਨੂੰ ਸਲਾਹਾਂ ਦਿੰਦੇ ਆ ਨਾ ਵੀ ਪਾਰਟੀ ਦਾ ਕੰਮ ਚੱਲ ਸਕਦਾ, ਆ ਇਲੈਕਸ਼ਨ ਕਮਿਸ਼ਨ ਦਾ ਡਾਕੂਮੈਂਟ ਆ, ਮੇਰਾ ਨਹੀਂ ਹੈ। ਜਿਹੜਾ ਮਰਜ਼ੀ ਇਲੈਕਸ਼ਨ ਕਮਿਸ਼ਨ ਦੀ ਸਾਈਟ ਤੋਂ ਲੈ ਲਵੇ, ਇਹਦੇ ਚ ਨੋ ਲਿਖ ਕੇ ਤੇ ਪਾਰਟੀ ਰਜਿਸਟਰ ਕਰਾ ਕੇ ਦੱਸ ਦੇਵੇ ਪੋਲੀਟੀਕਲ ਪਾਰਟੀ, ਸਾਨੂੰ ਜੋ ਸਜ਼ਾ ਦੇਣਗੇ ਅਸੀਂ ਉਹਨਾਂ ਦੀ ਮੰਨ ਲਵਾਂਗੇ। ਇਹਦੇ ਵਿੱਚ ਵੀ ਫਿਰ ਉਨੱਤੀ ਜਿਹੜਾ ਇਹਦਾ ਸੈਕਸ਼ਨ ਪੰਜ ਦਾ ਜਿਹੜਾ ਮੈਂ ਪਹਿਲਾਂ ਪੜ੍ਹਿਆ, ਇਹ 'ਚ ਫਿਰ ਲਿਖ ਕੇ ਦੇਣਾ ਪੈਣਾ ਵੀ ਨਾਲ ਲਾਇਆ ਕਿ ਨਹੀਂ ਲਾਇਆ, ਯੈਸ ਕਿ ਨੋ, ਹਾਂ ਕਿ ਨਾ। ਤੇ ਇਹਨਾਂ ਨੂੰ ਕਹੋ ਵੀ ਨਾ ਲਿਖ ਕੇ ਪਾਰਟੀ ਰਜਿਸਟਰ ਕਰਾ ਕੇ ਦੱਸ ਦਿਓ, ਫਿਰ ਅਸੀਂ ਮੰਨ ਜਾਂਗੇ ਵੀ ਪਾਰਟੀਆਂ ਇਸ ਤਰੀਕੇ ਜਿਹੜੀਆਂ ਉਹ ਰਜਿਸਟਰ ਹੋ ਸਕਦੀਆਂ। ਸੋ ਇਹ ਬੜੀ ਡਿਟੇਲ ਦੇ ਵਿੱਚ ਹੈ ਸਾਰਾ, ਕੱਲਾ ਕੱਲਾ ਮੈਂ ਜਿਹੜਾ ਪੜ੍ਹਨ ਲੱਗਿਆ ਤੇ ਬੜਾ ਲੰਬਾ ਸਮਾਂ ਲੱਗੇਗਾ। ਇਹ ਬੱਤੀ ਸਵਾਲ ਨੇ ਜਿਹਦਾ ਜਵਾਬ ਜਿਨ੍ਹਾਂ ਵੀਰਾਂ ਨੇ ਪਾਰਟੀ ਰਜਿਸਟਰ ਕਰਾਉਣੀ ਹੈ ਉਹਨਾਂ ਨੂੰ ਹਾਂ ਤੇ ਨਾ ਦੇ ਵਿੱਚ ਜਵਾਬ ਦੇਣਾ ਪੈਣਾ। ਮੈਂਬਰਸ਼ਿਪ ਸਾਰਿਆਂ ਵਾਸਤੇ ਖੋਲ੍ਹਣੀ ਪੈਣੀ ਹੈ, ਕਿਸੇ ਇੱਕ ਧਰਮ ਦੀ ਪਾਰਟੀ ਨਹੀਂ ਬਣ ਸਕਦੀ। ਇਸ ਕਰਕੇ ਪਾਰਟੀ ਆਪਣੇ ਫੈਸਲੇ ਪਾਰਟੀ ਸੰਵਿਧਾਨ ਮੁਤਾਬਕ ਲਏਗੀ। ਇਹ ਘੱਟੋ ਘੱਟ ਚਾਰ ਪੰਜ ਜਗ੍ਹਾ ਦੇ ਉੱਤੇ ਇਹ ਇਹਦੇ ਵਿੱਚ ਫਾਰਮ ਦੇ ਵਿੱਚ ਲਿਖ ਕੇ ਦੇਣਾ ਪੈਂਦਾ ਕਿ ਕੋਈ ਵੀਟੋ ਪਾਵਰ ਨਹੀਂ ਹੋਊਗੀ। ਤੁਹਾਨੂੰ ਆਪਣੇ ਫੈਸਲੇ ਜਿਹੜੇ ਆ ਉਹ ਜਿਹੜੇ ਆ ਡੈਮੋਕ੍ਰੈਟਿਕ ਤਰੀਕੇ ਨਾਲ ਲੈਣੇ ਪੈਣਗੇ, ਤਾਂ ਜਾ ਕੇ ਤੇ ਜਿਹੜੀ ਪਾਰਟੀ ਰਜਿਸਟਰ ਹੁੰਦੀ ਹੈ ਤੇ ਫਿਰ ਤੁਸੀਂ ਪੋਲੀਟੀਕਲ ਪਾਰਟੀ ਕਹਾਉਣ ਦੇ ਜਿਹੜੇ ਹੱਕਦਾਰ ਆ ਉਹ ਬਣਦੇ। ਇਸ ਕਰਕੇ ਮੈਂ ਧੰਨਵਾਦ ਕਰਦਾ ਸਿੰਘ ਸਾਹਿਬ ਦਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਸੀ ਕਿ ਕੋਈ ਵੀ ਇਹੋ ਜਿਹਾ ਇੰਪ੍ਰੈਸ਼ਨ ਜਾਵੇ ਕਿਉਂਕਿ ਸਿੰਘ ਸਾਹਿਬ ਨੇ ਆਪਣੇ ਆਦੇਸ਼ ਦੇ ਵਿੱਚ ਵੀ ਲਿਖਿਆ ਸੀ ਸਾਡੇ ਉਹਦੇ ਵਿੱਚ ਵੀ ਸੰਵਿਧਾਨ ਦੇ ਮੁਤਾਬਕ, ਪਰ ਨਾਲ ਉਹਨਾਂ ਨੇ ਕੁਝ ਸ਼ਰਤਾਂ ਲਾਈਆਂ ਸੀ। ਉਹ ਅਸੀਂ ਸਾਰੀਆਂ ਚੀਜ਼ਾਂ ਪਹਿਲਾਂ ਲੀਗਲ ਓਪੀਨੀਅਨ ਦੇ ਕੇ, ਜੱਜਮੈਂਟਾਂ ਦੇ ਕੇ, ਦੂਜੇ ਦੇ ਕੇ ਆਪਣੇ ਵੱਲੋਂ ਅਸੀਂ ਕੋਸ਼ਿਸ਼ ਕੀਤੀ ਕਿ ਕਿਉਂਕਿ ਜਿਹੜੀ ਹੈ ਇਹ ਪਾਰਟੀ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਕਿ ਉਹਨਾਂ ਨੂੰ ਕਨਵਿੰਸ ਕੀਤਾ ਜਾਵੇ, ਕਿਉਂਕਿ ਉਹ ਵੀ ਅੱਗੋਂ ਉਹਨਾਂ ਨੇ ਜੋ ਫੈਸਲਾ ਕੀਤਾ ਸੰਗਤ ਨੂੰ ਜਵਾਬਦੇਹ ਹੁੰਦੇ। ਇਸ ਕਰਕੇ ਜਿਹੜੀ ਹੈ ਉਹਨਾਂ ਦੀ ਬੜੀ ਵੱਡੀ ਜ਼ਿੰਮੇਵਾਰੀ ਕੌਮ ਦੇ ਸਾਹਮਣੇ ਹੁੰਦੀ ਹੈ। ਇਸ ਲਈ ਅਸੀਂ ਸਾਰੀਆਂ ਚੀਜ਼ਾਂ ਤੋਂ ਉਹਨਾਂ ਨੂੰ ਕਨਵਿੰਸ ਕਰਕੇ ਤੇ ਹੁਣ ਬੇਨਤੀ ਕਰਕੇ ਆਏ ਹਾਂ ਕਿ ਅਸੀਂ ਵਰਕਿੰਗ ਕਮੇਟੀ ਦੀ ਮੀਟਿੰਗ ਕਰਾਂਗੇ। ਉਹਦੇ ਵਿੱਚ ਜਿਹੜੀ ਹੈ ਜੋ ਸਾਡੇ ਸੰਵਿਧਾਨ ਦੇ ਵਿੱਚ ਲਿਖਿਆ ਹੋਇਆ ਕਲੀਅਰ ਕੱਟ ਕਿ ਵਰਕਿੰਗ ਕਮੇਟੀ ਆਪਣੀਆਂ ਜਿਹੜੀਆਂ ਹੈਗੇ ਭਰਤੀ ਦਾ ਫੈਸਲਾ ਕਰੇਗੀ। ਉਹਦੇ ਵਿੱਚ ਇਹ ਅਸੀਂ ਜ਼ਰੂਰ ਕਿਹਾ ਕਿ ਅਸੀਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਹਾਂ ਕਿ ਕੋਈ ਵੀ ਇਮਾਨਦਾਰ ਵਰਕਰ ਜਿਹੜਾ ਕਿਸੇ ਨਾਲ ਪੱਖਪਾਤ, ਇਮਾਨਦਾਰ ਕਿਸੇ ਵਰਕਰ ਦੇ ਨਾਲ ਪੱਖਪਾਤ ਪਾਰਟੀ ਨਹੀਂ ਕਰਦੀ। ਕੋਈ ਵੀ ਭਰਤੀ ਕਰਨੀ ਚਾਹਵੇ ਸਾਰੇ ਕਰਾਂਗੇ, ਪਰ ਉਹ ਪਾਰਟੀ ਦਾ ਢਾਂਚਾ ਹੁੰਦਾ। ਇਸ ਕਰਕੇ ਪ੍ਰਧਾਨ ਸਾਹਿਬ ਦਾ ਅਸਤੀਫਾ ਵੀ ਉਸੇ ਹੀ ਵਰਕਿੰਗ ਕਮੇਟੀ ਨੇ ਪ੍ਰਵਾਨ ਕਰਨਾ। ਉਹਦੀ ਮੀਟਿੰਗ ਜਿਹੜੀ ਆ ਹੁਣ ਅਸੀਂ ਸਿੰਘ ਸਾਹਿਬ ਨੂੰ ਮਿਲਣ ਤੋਂ ਬਾਅਦ ਅੱਜ ਹੀ ਮੈਂ ਆਪਣੇ ਕਾਰਜਕਾਰੀ ਪ੍ਰਧਾਨ ਸਾਹਿਬ ਨਾਲ ਗੱਲ ਕਰਕੇ ਉਹ ਅਸੀਂ ਇੱਕ ਅੱਧੇ ਦਿਨ ਤੱਕ ਮੀਟਿੰਗ ਦੀ ਡੇਟ ਅਨਾਉਂਸ ਕਰ ਦਿੰਦੇ ਹਾਂ ਤੇ ਅਗਲੀ ਕਾਰਵਾਈ ਜਿਹੜੀ ਆ ਅਸੀਂ ਸਾਰੀ ਕਰਾਂਗੇ।